PTC News ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ ਹੈ। ਪਹਿਲਾਂ ਦੇ ਨਾਲੋਂ ਜਗਜੀਤ ਸਿੰਘ ਡੱਲੇਵਾਲ ਕਾਫੀ ਜ਼ਿਆਦਾ ਕਮਜ਼ੋਰ ਹੋ ਗਏ ਨੇ ਤੇ ਹੁਣ ਇਹ ਆਲਮ ਹੈ ਕਿ ਉਹਨਾਂ ਤੋਂ ਸਹੀ ਤਰੀਕੇ ਦੇ ਨਾਲ ਖੜਿਆ ਵੀ ਨਹੀਂ ਜਾ ਰਿਹਾ। ਲਗਾਤਾਰ ਉਹਨਾਂ ਦੀ ਸਿਹਤ ਡਾਊਨ ਹੁੰਦੀ ਜਾ ਰਹੀ ਹੈ। ਡਾਕਟਰ ਤਾਂ ਹੋਰ ਵੀ ਜ਼ਿਆਦਾ ਖਦਸ਼ਾ ਜਤਾ ਚੁੱਕੇ ਨੇ ਕਿ ਜੇਕਰ ਇਹ ਮਰਨ ਵਰਤ ਅੱਗੇ ਵੀ ਜਾਰੀ ਰਹਿੰਦਾ ਹੈ ਤਾਂ ਜਗਜੀਤ ਸਿੰਘ ਡੱਲੇਵਾਲ ਦੇ ਲਈ ਸਾਈਲੈਂਟ ਅਟੈਕ ਵੀ ਸਾਹਮਣੇ ਆ ਸਕਦਾ ਹੈ। ਸਾਈਲੈਂਟ ਅਟੈਕ ਯਾਨੀ ਕਿ ਬੈਠੇ-ਬੈਠੇ ਹੀ ਉਹਨਾਂ ਨੂੰ ਹਾਰਟ ਅਟੈਕ ਆ ਸਕਦਾ ਹੈ, ਕਿਸੇ ਨੂੰ ਉਮੀਦ ਵੀ ਨਹੀਂ ਹੋਵੇਗੀ, ਕਿਉਂਕਿ ਲਗਾਤਾਰ ਪਿਛਲੇ 20 ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਸੀ। ਅੱਜ ਉਹਨਾਂ ਦੀ ਭੁੱਖ ਹੜਤਾਲ ਦਾ 21ਵਾਂ ਦਿਨ ਹੈ। 26 ਨਵੰਬਰ ਤੋਂ ਲੈ ਕੇ ਅੱਜ ਤਰੀਕ ਤੱਕ ਤੁਸੀਂ ਦੇਖ ਲਓ ਕਿ 21ਵਾਂ ਦਿਨ ਹੈ। ਬਿਨਾਂ ਕੁਝ ਹੈਲਦੀ ਫੂਡ ਔਰ ਡਰਿੰਕਸ ਦੇ ਉਹ ਲਗਾਤਾਰ ਧਰਨੇ ਦੇ ਵਿੱਚ ਨੇ, ਅੰਦੋਲਨ ਦੇ ਵਿੱਚ ਨੇ ਤੇ ਇਸੇ ਕਰਕੇ ਲੋਕ ਉਹਨਾਂ ਨੂੰ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਮੁਹਿੰਮ ਛੇੜੀ ਹੈ, ਉਹਨਾਂ ਨੇ ਇੱਕ ਵਾਰ ਫਿਰ ਤੋਂ ਸਾਰੇ ਕਿਸਾਨਾਂ ਨੂੰ ਇਕਜੁੱਟ ਕਰ ਦਿੱਤਾ ਹੈ। ਤੇ ਤਸਵੀਰਾਂ ਅਸੀਂ ਤੁਹਾਨੂੰ ਉਹੀ ਦਿਖਾ ਰਹੇ ਹਾਂ, ਖਨੌਰੀ ਬਾਰਡਰ ਤੋਂ ਤਸਵੀਰਾਂ ਦਿਖਾ ਰਹੇ ਹਾਂ। 21ਵੇਂ ਦਿਨ ਉਹਨਾਂ ਦਾ ਕੀ ਹਾਲਾਤ ਨੇ ਔਰ ਇਹ ਬੀਤੇ ਕੁਝ ਸਮੇਂ ਪਹਿਲਾਂ ਦੀਆਂ ਤਸਵੀਰਾਂ ਨੇ ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਉਹਨਾਂ ਦੇ ਸਮਰਥਕ ਸਟੇਜ ਦੇ ਉੱਤੇ ਲੈ ਕੇ ਆਏ ਸੀ ਔਰ ਦੇਖੋ ਕਿਸ ਤਰੀਕੇ ਦੇ ਨਾਲ ਸਟੇਜ ਦੇ ਉੱਤੇ ਲਿਆਇਆ ਜਾਂਦਾ ਹੈ। ਉਹਨਾਂ ਤੋਂ ਆਪਣੇ ਤੌਰ ਤੇ ਹੀ ਠੀਕ ਤਰੀਕੇ ਨਾਲ ਚੱਲਿਆ ਵੀ ਨਹੀਂ ਜਾਂਦਾ, ਨਾ ਹੀ ਖੜਿਆ ਜਾਂਦਾ। ਤਾਂ ਉਹਨਾਂ ਨੂੰ ਕੁਝ ਲੋਕ ਉਹਨਾਂ ਦੀਆਂ ਬਾਹਾਂ ਔਰ ਲੱਕ ਦੇ ਵਿੱਚ ਹੱਥ ਪਾ ਕੇ ਉਹਨਾਂ ਨੂੰ ਸਟੇਜ ਦੇ ਉੱਤੇ ਲੈ ਕੇ ਆਏ ਨੇ ਔਰ ਜਿਵੇਂ ਹੀ ਸਟੇਜ ਦੇ ਉੱਤੇ ਆਏ ਤਾਂ ਜੋ ਬੋਲੇ ਸੋ ਨਿਹਾਲ ਦੇ ਨਾਅਰਿਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਜੋ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਦਾ ਵੀ ਜੋਸ਼ ਪੂਰੇ ਤਰੀਕੇ ਦੇ ਨਾਲ ਹਾਈ ਹੈ। ਬਾਂਹ ਉੱਚੀ ਕਰਕੇ, ਮੁੱਠੀ ਬੰਦ ਕਰਕੇ ਉਹਨਾਂ ਨੇ ਸਾਰਿਆਂ ਨੂੰ ਇਕਜੁੱਟ ਹੋਣ ਦਾ ਸੁਨੇਹਾ ਦਿੱਤਾ ਹੈ। ਤੇ ਉਹਨਾਂ ਦੇ ਇਸੇ ਸੁਨੇਹੇ ਤੋਂ ਬਾਅਦ ਹੁਣ ਜੇਕਰ ਗੱਲ ਕਰੀਏ ਖਨੌਰੀ ਬਾਰਡਰ ਦੀ ਤਾਂ ਵੱਡੀ ਸੰਖਿਆ ਦੇ ਵਿੱਚ ਕਿਸਾਨਾਂ ਦਾ ਪਹੁੰਚਣਾ ਜਾਰੀ ਹੈ। ਉਹ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹੁਣ ਜੱਥਿਆਂ ਦੇ ਜੱਥੇ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ। ਔਰ ਪਹਿਲਾਂ ਤੋਂ ਹੀ ਇਹ ਗੱਲ ਕਹੀ ਵੀ ਹੋਈ ਸੀ, ਅੱਜ ਸੋਮਵਾਰ ਦਾ ਦਿਨ ਹੈ, 16 ਤਰੀਕ ਹੈ ਔਰ ਅੱਜ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾਣੇ ਨੇ ਔਰ ਕੇਂਦਰ ਸਰਕਾਰ ਨੂੰ ਇੱਕ ਸ਼ਕਤੀ ਪ੍ਰਦਰਸ਼ਨ ਦੇ ਤੌਰ ਤੇ ਇਸ ਨੂੰ ਲਿਆ ਜਾ ਰਿਹਾ ਔਰ ਇਕਜੁੱਟਤਾ ਦਿਖਾਈ ਜਾ ਰਹੀ ਹੈ ਕਿ ਕਿਸਾਨ ਸਾਰੇ ਇਕੱਠੇ ਨੇ, ਦੇਸ਼ ਭਰ ਦੇ ਕਿਸਾਨ ਇਕੱਠੇ ਨੇ, ਕਿਉਂਕਿ ਗੱਲਾਂ ਸਾਹਮਣੇ ਆ ਰਹੀਆਂ ਸੀ ਇਹ ਪ੍ਰੋਟੈਸਟ ਸਿਰਫ ਪੰਜਾਬ ਦੇ ਵਿੱਚ ਹੋ ਰਿਹਾ ਤੇ ਇਹਦੇ ਵਿੱਚ ਹੋਰ ਦੇਸ਼ ਦੇ ਕਿਸਾਨਾਂ ਦਾ ਕੋਈ ਯੋਗਦਾਨ ਨਹੀਂ ਹੈਗਾ, ਉਹਨਾਂ ਦੀਆਂ ਡਿਮਾਂਡਸ ਨਹੀਂ ਹੈ। ਤਾਂ ਅੱਜ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੱਢੇ ਜਾਣੇ ਨੇ। ਇਹਨਾਂ ਟਰੈਕਟਰ ਮਾਰਚ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕੇਂਦਰ ਸਰਕਾਰ ਨੂੰ ਕਿ ਇਹ ਸਿਰਫ ਪੰਜਾਬ ਦਾ ਅੰਦੋਲਨ ਨਹੀਂ ਹੈ, ਬਲਕਿ ਹਰਿਆਣਾ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਦੇ ਸਮੇਤ ਪੂਰੇ ਹੀ ਭਾਰਤ ਦੇ ਕਿਸਾਨਾਂ ਦਾ ਇਹ ਅੰਦੋਲਨ ਹੈ। ਇਸੇ ਕਰਕੇ ਅੱਜ ਇਕੱਠੇ ਸਾਰੇ ਕਿਸਾਨ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਵੀ ਕੱਢਣਗੇ। ਹੁਣ ਤੁਹਾਨੂੰ ਦੋ ਤਸਵੀਰਾਂ ਵੀ ਅਸੀਂ ਦਿਖਾਉਂਦੇ ਹਾਂ। ਉਹਨਾਂ ਦੋ ਤਸਵੀਰਾਂ ਦੇ ਵਿੱਚ ਪਹਿਲੇ ਪਾਸੇ ਤੁਹਾਨੂੰ ਇਹ ਵੀ ਦਿਖ ਰਿਹਾ ਹੋਊਗਾ ਕਿ ਕਿਸ ਤਰੀਕੇ ਦੇ ਨਾਲ ਵੱਡੀ ਸੰਖਿਆ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਪਹੁੰਚ ਰਹੇ ਨੇ ਔਰ ਦੂਸਰੀ ਤਸਵੀਰ ਜਗਜੀਤ ਸਿੰਘ ਡੱਲੇਵਾਲ ਦੀ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ, ਕਿਉਂਕਿ 21 ਦਿਨਾਂ ਤੋਂ ਕੁਝ ਖਾਧਾ ਪੀਤਾ ਨਹੀਂ, ਇਸ ਕਰਕੇ ਉਹਨਾਂ ਦੀ ਸਿਹਤ ਕਾਫੀ ਕਮਜ਼ੋਰ ਹੋ ਚੁੱਕੀ ਹੈ। ਸਟੇਜ ਦੇ ਉੱਤੇ ਆਏ, ਸਟੇਜ ਦੇ ਉੱਤੇ ਹਾਜ਼ਰੀ ਭਰੀ, ਜੋ ਉਹਨਾਂ ਦੇ ਸਮਰਥਨ ਦੇ ਵਿੱਚ ਲੋਕ ਆਏ ਹੋਏ ਨੇ ਉਹਨਾਂ ਨੂੰ ਕੁਝ ਸਮਾਂ ਉਹਨਾਂ ਨੇ ਸੰਦੇਸ਼ ਦਿੱਤਾ। ਹਾਲਾਂਕਿ ਉਹਨਾਂ ਤੋਂ ਬੜੇ ਚੰਗੇ ਤਰੀਕੇ ਦੇ ਨਾਲ ਬੋਲਿਆ ਵੀ ਨਹੀਂ ਜਾ ਰਿਹਾ ਸੀ। ਜਦੋਂ ਸੰਦੇਸ਼ ਦਿੱਤਾ ਸੀ ਤਾਂ ਉਹਨਾਂ ਨੇ ਲੰਮੇ ਪੈ ਕੇ ਹੀ ਸੰਦੇਸ਼ ਦਿੱਤਾ ਔਰ ਲੋਕਾਂ ਨੂੰ ਕਿਹਾ, ਕਿਸਾਨਾਂ ਨੂੰ ਕਿਹਾ ਕਿ ਆਓ ਸਾਰੇ ਇਕੱਠੇ ਹੋਈਏ, ਕਿਉਂਕਿ ਇਹ ਸਿਰਫ ਕਿਸੇ ਇੱਕ ਵਿਅਕਤੀ ਦੀਆਂ ਕੋਈ ਡਿਮਾਂਡਸ ਨਹੀਂ ਹੈ ਤੇ ਇਹ ਜੇ ਵਿਅਕਤੀ ਬੈਠਾ ਹੈ ਮਰਨ ਵਰਤ ਦੇ ਉੱਤੇ ਤਾਂ ਇਹ ਸਭ ਦੇ ਲਈ, ਸਭ ਦੇ ਭਲੇ ਦੇ ਲਈ ਬੈਠਾ ਹੈ, ਕਿਉਂਕਿ ਜੋ ਇਹ ਖੇਤੀ ਹੈ, ਜੋ ਅਨਾਜ ਹੁੰਦਾ ਹੈ, ਇਹ ਕਿਸੇ ਇੱਕ ਨੇ ਨਹੀਂ ਖਾਣਾ, ਇਹ ਹਰ ਵਿਅਕਤੀ ਨੇ ਖਾਣਾ, ਅਮੀਰ ਨੇ ਵੀ ਔਰ ਗਰੀਬ ਨੇ ਵੀ। ਜੇਕਰ ਇਹਨਾਂ ਦੇ ਉੱਤੇ ਵੀ ਕਾਰਪੋਰੇਟ ਸੈਕਟਰ ਦਾ ਕਬਜ਼ਾ ਹੋ ਗਿਆ ਤਾਂ ਕੀਮਤਾਂ ਕਿਵੇਂ ਵਧਣਗੀਆਂ ਤੁਹਾਨੂੰ ਦਿਨੋਂ ਦਿਨ ਪਤਾ ਵੀ ਨਹੀਂ ਚੱਲੇਗਾ। ਤੇ ਇਸ ਕਰਕੇ ਇਹ ਅੰਦੋਲਨ ਵਿੱਢਿਆ ਗਿਆ। 21ਵਾਂ ਦਿਨ ਹੈ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ। ਔਰ ਡਾਕਟਰ ਵੀ ਹੁਣ ਤਾਂ ਚਿੰਤਾ ਜਤਾ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ। ਹੁਣ ਡਾਕਟਰ ਵੀ ਚਿੰਤਾ ਜਤਾ ਚੁੱਕੇ ਨੇ ਕਿ ਉਹਨਾਂ ਨੂੰ ਸਾਈਲੈਂਟ ਅਟੈਕ ਦਾ ਖਤਰਾ ਵੱਧ ਗਿਆ ਹੈ। ਲਗਾਤਾਰ ਉਹਨਾਂ ਦੀ ਕਿਡਨੀ ਦੇ ਉੱਤੇ ਮਾੜਾ ਪ੍ਰਭਾਵ ਪੈ ਰਿਹਾ। ਔਰ ਇਹ ਤਸਵੀਰਾਂ 'ਚ ਵੀ ਤੁਹਾਨੂੰ ਇਸ ਵਕਤ ਅਸੀਂ ਦਿਖਾ ਰਹੇ ਹਾਂ ਜਗਜੀਤ ਸਿੰਘ ਡੱਲੇਵਾਲ ਦਾ ਕਿਵੇਂ ਭਾਵੇਂ ਅੰਦਰੋਂ ਜੋਸ਼ ਪੂਰੇ ਤਰੀਕੇ ਦੇ ਨਾਲ ਹਾਈ ਹੈ, ਪਰ ਮੂੰਹ ਉਤਰਿਆ ਹੋਇਆ ਦਿਖਦਾ ਹੈ। ਨਾਲ ਉਹਨਾਂ ਦਾ ਨਿੱਕੀ ਉਮਰ ਦਾ ਪੋਤਾ ਵੀ, ਉਮਰ ਵੀ ਕਰੀਬ 10-12 ਸਾਲ ਹੋਵੇਗੀ ਇਸ ਦੀ, ਤੇ ਉਹ ਵੀ ਸਟੇਜ ਦੇ ਉੱਤੇ ਨਾਲ ਬੈਠਾ, ਮੋਢੇ ਦੇ ਨਾਲ ਮੋਢਾ ਲਗਾ ਕੇ ਬੈਠਾ ਹੋਇਆ ਹੈ। ਔਰ ਜਗਜੀਤ ਸਿੰਘ ਡੱਲੇਵਾਲ ਦੀਆਂ ਜ਼ਰਾ ਇਹ ਤਸਵੀਰਾਂ ਨੂੰ ਤੁਸੀਂ ਧਿਆਨ ਨਾਲ ਦੇਖ ਲਓ। ਇੱਕ ਉਹ ਵਿਅਕਤੀ ਜਿਸ ਦੀ ਉਮਰ 60 ਸਾਲ ਤੋਂ ਵੀ ਜ਼ਿਆਦਾ ਹੈ ਔਰ 20 ਦਿਨਾਂ ਤੋਂ ਭੁੱਖ ਹੜਤਾਲ ਤੇ ਸੀ, ਅੱਜ 21ਵੇਂ ਦਿਨ ਦੀ ਸ਼ੁਰੂਆਤ ਹੋ ਗਈ ਹੈ। 26 ਨਵੰਬਰ ਤੋਂ ਲੈ ਕੇ ਅੱਜ 16 ਦਸੰਬਰ ਤੱਕ ਤੁਸੀਂ ਜ਼ਰਾ ਦੇਖੋ, ਇੱਕ ਟਾਈਮ ਦੀ ਵੀ ਰੋਟੀ ਕਦੇ ਛੱਡ ਕੇ ਦੇਖੋ ਜਾਂ ਇੱਕ ਟਾਈਮ ਦੀ ਛੱਡੋ, ਇੱਕ ਦਿਨ ਦੀ ਰੋਟੀ ਤਾਂ ਛੱਡ ਕੇ ਦੇਖੋ, ਫੇਰ ਪਤਾ ਚੱਲੇਗਾ ਕਿ ਸਰੀਰ ਦੇ ਉੱਤੇ ਕੀ ਅਸਰ ਪੈਂਦਾ ਹੈ। ਪਰ ਹੁਣ ਜ਼ਰਾ ਸੋਚੋ, ਇੱਕ ਵਿਅਕਤੀ ਜਿਹਦੀ ਉਮਰ 60 ਸਾਲ ਤੋਂ ਵੀ ਜ਼ਿਆਦਾ ਹੈ, ਜੋ ਕਿ ਪਹਿਲਾਂ ਹੀ ਬਿਮਾਰੀਆਂ ਤੋਂ ਪੀੜਤ ਹੈ, ਕੈਂਸਰ ਵਰਗੀ ਗੰਭੀਰ ਬਿਮਾਰੀ ਨਾਲ ਪੀੜਤ ਹੈ, ਤੇ ਉਹ 21ਵੇਂ ਦਿਨ ਭੁੱਖ ਹੜਤਾਲ ਦੇ ਵਿੱਚ ਹੈ, ਤੇ ਉਸਦੇ ਸਰੀਰ ਦੇ ਉੱਤੇ ਕਿੰਨਾ ਨੈਗੇਟਿਵ ਇੰਪੈਕਟ ਪਿਆ ਹੋਵੇਗਾ ਇਸ ਗੱਲ ਦਾ, ਕਿਉਂਕਿ ਕੁਝ ਖਾ ਪੀ ਨਹੀਂ ਰਹੇ ਸੀ, ਦਵਾਈਆਂ ਵੀ ਨਹੀਂ ਲੈ ਰਹੇ ਸੀ। ਡਾਕਟਰਾਂ ਦੀ ਚਿੰਤਾ ਵਾਜਿਬ ਵੀ ਹੈ, ਕਿਉਂਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਅਪ ਡਾਊਨ ਹੋ ਰਿਹਾ ਹੈ, ਜੋ ਬਲੱਡ ਸ਼ੂਗਰ ਹੈ ਉਹ ਵੀ ਲਗਾਤਾਰ ਘੱਟ ਵੱਧ ਰਹੀ ਹੈ, ਲਗਾਤਾਰ ਫਲਕਚੁਏਟ ਕਰ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਦੀ ਕਿਡਨੀਜ਼ ਦੇ ਉੱਤੇ ਇੰਨਾ ਜ਼ਿਆਦਾ ਅਸਰ ਪੈ ਚੁੱਕਿਆ, ਡਾਕਟਰ ਤਾਂ ਇਹ ਗੱਲ ਕਹਿ ਚੁੱਕੇ ਨੇ ਜੇਕਰ ਜਗਜੀਤ ਸਿੰਘ ਡੱਲੇਵਾਲ ਇਸੇ ਮੋਮੈਂਟ ਆਪਣਾ ਮਰਨ ਵਰਤ ਖਤਮ ਕਰਕੇ ਕੁਝ ਖਾ ਪੀ ਲੈਂਦੇ ਨੇ ਜਾਂ ਉਹਨਾਂ ਨੂੰ ਗਲੂਕੋਜ਼ ਦੀ ਡ੍ਰਿਪਸ ਲਗਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਖਾਣਾ ਪੀਣਾ ਸ਼ੁਰੂ ਕਰਦੇ ਨੇ, ਤਾਂ ਉਮਰ ਜਿੰਨੀ ਵੀ ਉਮਰ ਜਗਜੀਤ ਸਿੰਘ ਡੱਲੇਵਾਲ ਦੀ ਬਾਕੀ ਹੈ ਤਾਂ ਉਹਨਾਂ ਦੀ ਕਿਡਨੀ ਰਿਕਵਰ ਨਹੀਂ ਕਰ ਸਕਦੀ। ਇੰਨਾ ਜ਼ਿਆਦਾ ਉਹਨਾਂ ਦੀ ਕਿਡਨੀ ਦੇ ਉੱਤੇ ਜੋ ਨੈਗੇਟਿਵ ਇੰਪੈਕਟ ਪੈ ਚੁੱਕਿਆ ਬੈਡ ਹੈਲਥ ਦੇ ਕਾਰਨ। ਤੇ ਹੁਣ ਜ਼ਰਾ ਦੇਖੋ ਕਿਵੇਂ 21ਵੇਂ ਦਿਨ ਵੀ ਲਗਾਤਾਰ ਹੈਲਥ ਇਹਨਾਂ ਦੀ ਲਗਾਤਾਰ ਡਾਊਨ ਹੁੰਦੀ ਜਾ ਰਹੀ ਹੈ, ਲਗਾਤਾਰ ਜੋ ਕਿ ਕਹਿ ਦਈਏ ਕਿ ਜਾਨ ਨੂੰ ਖਤਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਪਰ ਬਾਵਜੂਦ ਇਸ ਦੇ ਜਗਜੀਤ ਸਿੰਘ ਡੱਲੇਵਾਲ ਪ੍ਰੋਟੈਸਟ ਤੇ ਬੈਠੇ ਹੋਏ ਨੇ। ਆ ਦੋ ਤਸਵੀਰਾਂ ਇੱਕ ਵਾਰ ਫਿਰ ਤੋਂ ਦੇਖ ਲਓ।
ਜਗਜੀਤ ਸਿੰਘ ਡੱਲੇਵਾਲ ਆਪਣਾ ਪ੍ਰੋਟੈਸਟ ਕਰ ਰਹੇ ਨੇ, ਮਰਨ ਵਰਤ ਤੇ ਨੇ। ਤੇ ਦੂਸਰੇ ਉਹਨਾਂ ਦੀ ਤਸਵੀਰ ਜਦੋਂ ਉਹਨਾਂ ਨੇ ਕਾਲ ਦਿੱਤੀ ਕਿ ਵੱਧੋ ਵੱਧ ਲੋਕ ਖਨੌਰੀ ਬਾਰਡਰ ਦੇ ਉੱਤੇ ਪਹੁੰਚੋ, ਆਪਾਂ ਆਪਣੇ ਅੰਦੋਲਨ ਨੂੰ ਹੋਰ ਤੇਜ਼ ਕਰਨਾ ਹੈ, ਸਰਕਾਰ ਦੀਆਂ ਨਜ਼ਰਾਂ 'ਚ ਆਪਾਂ ਆਈਏ ਕਿ ਇੱਥੇ ਅਸੀਂ ਕੁਝ ਮੰਗਾਂ, ਡਿਮਾਂਡਸ ਲੈ ਕੇ ਬੈਠੇ ਹਾਂ, ਘੱਟੋ ਘੱਟ ਜੇ ਮੰਗਾਂ ਮੰਨਣੀਆਂ ਜਾਂ ਨਹੀਂ ਮੰਨਣੀਆਂ ਤਾਂ ਵੱਖਰੀ ਗੱਲ ਹੈ, ਸਾਡੇ ਨਾਲ ਇੱਕ ਟੇਬਲ ਟਾਕ ਤਾਂ ਇਸ ਤਰੀਕੇ ਦੀ ਹੋਵੇ ਜੋ ਕਿ ਸਾਰੇ ਲੋਕਾਂ ਨੂੰ ਪਤਾ ਚੱਲੇ ਕਿ ਆਪਣੇ ਵਿੱਚ ਕੀ ਗੱਲਬਾਤ ਹੋਈ ਹੈ ਤੇ ਅਸੀਂ ਕੀ ਡਿਮਾਂਡਸ ਕਰ ਰਹੇ ਹਾਂ, ਸਰਕਾਰ ਦੇ ਨਾਲ ਰੇੜਕਾ ਫਸਿਆ ਕਿੱਥੇ ਹੋਇਆ। ਤੇ ਇਸ ਤੋਂ ਇਲਾਵਾ, ਇਹ ਤਸਵੀਰਾਂ ਤੋਂ ਇਲਾਵਾ ਜੇਕਰ ਅਸੀਂ ਸ਼ੰਭੂ ਬਾਰਡਰ ਦੀ ਵੀ ਗੱਲ ਕਰੀਏ ਤਾਂ ਉਸ ਬਾਰਡਰ ਦੇ ਉੱਤੇ ਵੀ ਲਗਾਤਾਰ ਤਿੰਨ ਕੋਸ਼ਿਸ਼ਾਂ ਹੋ ਚੁੱਕੀਆਂ ਨੇ 100-100 ਕਿਸਾਨਾਂ ਦੀਆਂ ਕਿ ਅਸੀਂ ਦਿੱਲੀ ਵੱਲ ਵੱਧ ਸਕੀਏ ਤੇ ਦਿੱਲੀ ਦੇ ਵਿੱਚ ਜਾ ਕੇ ਜੇ ਸਰਕਾਰ ਇੱਥੇ ਨਹੀਂ ਆ ਰਹੀ ਤਾਂ ਅਸੀਂ ਦਿੱਲੀ ਚਲੇ ਜਾਂਦੇ ਹਾਂ। ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਉੱਥੇ ਜਾ ਕੇ ਸਰਕਾਰ ਨਾਲ ਗੱਲ ਕਰ ਲੈਂਦੇ ਹਾਂ, ਕਿਉਂਕਿ ਨਾ ਤਾਂ ਸਰਕਾਰ ਇੱਥੇ ਆ ਰਹੀ ਹੈ ਤੇ ਨਾ ਸਰਕਾਰ ਇੱਥੋਂ ਕਿਸਾਨਾਂ ਨੂੰ ਬੁਲਾ ਰਹੀ ਹੈ। ਉੱਥੇ ਵੀ ਲਗਾਤਾਰ ਇੱਕ ਦੂਸਰੇ ਦੇ ਸਾਹਮਣੇ, ਇੱਕ ਪਾਸੇ ਹਰਿਆਣਾ ਦੇ ਵਿੱਚ ਪੁਲਿਸ ਪ੍ਰਸ਼ਾਸਨ ਹੈ ਤੇ ਦੂਸਰੇ ਪਾਸੇ ਕਿਸਾਨ, ਟਕਰਾਅ ਵਾਲੀ ਸਥਿਤੀ ਹੁੰਦੀ ਹੈ, ਕਿਸਾਨ ਜ਼ਖਮੀ ਹੁੰਦੇ ਨੇ ਤੇ ਵਾਪਸ ਹਸਪਤਾਲਾਂ 'ਚ ਐਡਮਿਟ ਹੁੰਦੇ ਨੇ ਤੇ ਇਹ ਵੀ ਜ਼ਿਆਦਾ ਖਾਸਾ ਨੁਕਸਾਨ ਹੋ ਰਿਹਾ ਹੈ। ਤੇ ਹੁਣ ਇਸ ਕਰਕੇ ਕਿਸਾਨਾਂ ਨੇ ਇੱਕ ਕਾਲ ਦਿੱਤੀ ਸੀ ਟਰੈਕਟਰ ਮਾਰਚ ਦੀ ਤੇ ਇਸ ਟਰੈਕਟਰ ਮਾਰਚ ਨੂੰ ਕੀਤਾ ਜਾਣਾ ਤਾਂ ਕਿ ਕੇਂਦਰ ਸਰਕਾਰ ਨੂੰ ਦਿਖਾਇਆ ਜਾ ਸਕੇ ਕਿ ਅਸੀਂ ਸਾਰੇ ਇਕਜੁੱਟ ਹੈ ਔਰ ਸਾਡੀਆਂ ਕੁਝ ਡਿਮਾਂਡਸ ਨੇ, ਆਓ ਆਪਾਂ ਬਹਿ ਕੇ ਗੱਲ ਕਰੀਏ ਤੇ ਦੇਖੀਏ ਆਖਿਰਕਾਰ ਰੇੜਕਾ ਫਸਿਆ ਤਾਂ ਫਸਿਆ ਕਿੱਥੇ ਹੋਇਆ। ਲੇਕਿਨ ਇਸ ਵਕਤ ਦੀ ਵੱਡੀ ਖਬਰ ਇਹੀ ਹੈ, ਇੱਕ ਵੱਡੀ ਅਪਡੇਟ ਤੁਹਾਨੂੰ ਇੱਕ ਵਾਰ ਫਿਰ ਤੋਂ ਜਾਂਦੇ ਜਾਂਦੇ ਦੇ ਦਿੰਦੇ ਆ ਕਿ ਜਗਜੀਤ ਸਿੰਘ ਡੱਲੇਵਾਲ ਦਾ ਜੋ ਮਰਨ ਵਰਤ ਹੈ 21ਵੇਂ ਦਿਨ ਵਿੱਚ ਸ਼ਾਮਿਲ ਹੋ ਗਿਆ ਹੈ। ਉਹਨਾਂ ਦੀ ਸਿਹਤ ਲਗਾਤਾਰ ਨਾਜ਼ੁਕ ਬਣਦੀ ਜਾ ਰਹੀ ਹੈ, ਹਾਲਾਤ ਲਗਾਤਾਰ ਖਰਾਬ ਹੁੰਦੇ ਜਾ ਰਹੇ ਨੇ। ਹੁਣ ਤਾਂ ਇਹ ਗੱਲ ਕਹਿ ਦਈਏ ਕਿ ਸਮਾਂ ਇਸ ਤਰੀਕੇ ਦਾ ਹੋ ਗਿਆ ਜਿਵੇਂ ਹੱਥ ਵਿੱਚ ਮੁੱਠੀ ਵਿੱਚ ਰੇਤ ਫੜੀ ਹੁੰਦੀ ਹੈ, ਹੌਲੀ ਹੌਲੀ ਨਿਕਲਦੀ ਹੈ। ਤਾਂ ਇਸੇ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਭਾਵੇਂ ਇਸ ਵਕਤ ਧਰਤੀ ਦੇ ਉੱਤੇ ਨੇ, ਜਿੰਦਾ ਨੇ, ਲੇਕਿਨ ਉਹਨਾਂ ਦੀ ਸਿਹਤ ਇਸ ਵਕਤ ਮੁੱਠੀ ਦੀ ਰੇਤ ਵਾਂਗ ਨਿਕਲਦੀ ਜਾ ਰਹੀ ਹੈ। ਇਸ ਕਰਕੇ ਲੋਕ ਸਰਕਾਰ ਨੂੰ ਵੀ ਕਹਿ ਰਹੇ ਨੇ ਕਿ ਆਓ ਜ਼ਰਾ ਬੈਠੀਏ, ਗੰਭੀਰਤਾ ਨਾਲ ਮੁੱਦਿਆਂ ਦੇ ਉੱਤੇ ਵਿਚਾਰ ਕਰੀਏ ਕਿ ਕਿਤੇ ਨਾ ਕਿਤੇ ਆਪਾਂ ਇੱਕ ਨਤੀਜੇ ਦੇ ਉੱਤੇ ਪਹੁੰਚ ਸਕੀਏ। ਲੇਕਿਨ ਹਲੇ ਤੱਕ ਜੋ ਵਾਰਤਾਲਾਪ ਹੈ ਕਿਤੇ ਨਾ ਕਿਤੇ ਅਟਕੀ ਹੋਈ ਹੈ, ਨਹੀਂ ਹੋ ਰਹੀ ਜੋ ਕਿ ਹੋਣੀ ਚਾਹੀਦੀ ਹੈ। 21 ਦਿਨ ਹੋ ਗਏ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਦੇ ਉੱਤੇ ਬੈਠੇ ਹੋਏ, ਸਿਹਤ ਲਗਾਤਾਰ ਖਰਾਬ ਹੋ ਰਹੀ ਹੈ। ਸਭ ਤੋਂ ਵੱਧ ਉਹਨਾਂ ਦੀ ਸਿਹਤ ਦਾ ਜੇਕਰ ਅਸਰ ਪੈ ਰਿਹਾ ਉਹਨਾਂ ਦੀ ਕਿਡਨੀਜ਼ ਦੇ ਉੱਤੇ, ਕਿਡਨੀ ਦੇ ਉੱਤੇ ਅਸਰ ਪੈ ਰਿਹਾ ਹੈ। ਡਾਕਟਰ ਵੀ ਕਹਿ ਚੁੱਕੇ ਨੇ ਕਿ ਉਹਨਾਂ ਦੀ ਕਿਡਨੀ ਇੰਨੀ ਜ਼ਿਆਦਾ ਹੁਣ ਖਰਾਬ ਹੋ ਚੁੱਕੀ ਹੈ ਕਿ ਜੇਕਰ ਡੱਲੇਵਾਲ ਹੁਣ ਤੋਂ ਆਪਣਾ ਮਰਨ ਵਰਤ ਖਤਮ ਵੀ ਕਰ ਦਿੰਦੇ ਨੇ, ਚੰਗੀ ਕੁਝ ਡਾਈਟ ਵੀ ਲੈਣਾ ਸ਼ੁਰੂ ਕਰ ਦਿੰਦੇ ਨੇ, ਫੇਰ ਵੀ ਉਹਨਾਂ ਦੀ ਜੋ ਕਿਡਨੀ ਹੈ 100% ਉਹ ਰਿਕਵਰ ਨਹੀਂ ਕਰ ਪਾਏਗੀ। ਇਸ ਕਰਕੇ ਜਗਜੀਤ ਸਿੰਘ ਡੱਲੇਵਾਲ ਨੂੰ ਕਈ ਜੋ ਕਿਸਾਨ ਆਗੂ ਨੇ ਉਹ ਵੀ ਕਹਿ ਚੁੱਕੇ ਨੇ ਜਾਂ ਫਿਰ ਜੋ ਸਿਆਸੀ ਲੀਡਰ ਨੇ ਉਹ ਵੀ ਕਹਿ ਚੁੱਕੇ ਨੇ ਕਿ ਮਰਨ ਵਰਤ ਖਤਮ ਕਰ ਦੇਣਾ ਚਾਹੀਦਾ। ਪਰ ਜਗਜੀਤ ਸਿੰਘ ਡੱਲੇਵਾਲ ਨੇ ਸਾਫ਼ ਤੌਰ ਤੇ ਕਿਹਾ ਕਿ ਹੁਣ ਇਹ ਆਰ-ਪਾਰ ਦੀ ਲੜਾਈ ਹੋ ਗਈ ਹੈ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਕਿਸੇ ਫਾਈਨਲ ਰਿਜ਼ਲਟ ਦੇ ਉੱਤੇ ਮੋਰਚਾ ਨਹੀਂ ਪਹੁੰਚਦਾ ਤਾਂ ਉਸ ਵੇਲੇ ਤੱਕ ਜੋ ਆਪਣਾ ਮਰਨ ਵਰਤ ਹੈ ਉਸ ਨੂੰ ਨਹੀਂ ਤੋੜਿਆ ਜਾਵੇਗਾ।
ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮਾਤਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਬੋਲੇ ਸੋ ਨਿਹਾਲ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਤੇ ਲੋਕਾਂ ਦਾ ਏਕਾ ਜਿੰਦਾਬਾਦ।